ਇਹ ਕਹਾਣੀ ਇੱਕ ਸ਼ਿਕਾਰੀ ਦੀ ਹੈ ਜੋ ਸ਼ਿਕਾਰ ਵਿੱਚ ਬਹੁਤ ਮਾਹਰ ਸੀ। ਬਹੁਤ ਸਾਲਾਂ ਤੋਂ ਸ਼ਿਕਾਰ ਕਰਦਾ ਆ ਰਿਹਾ ਸੀ। ਉਹ ਇੱਕ ਕਮਾਲ ਦਾ ਸ਼ਿਕਾਰੀ ਬਣ ਚੁੱਕਿਆ ਸੀ। ਉਸ ਦਾ ਇਹ ਰਿਕਾਰਡ ਸੀ, ਜਦੋਂ ਵੀ ਉਹ ਸ਼ਿਕਾਰ ਲਈ ਜਾਂਦਾ, ਕਦੇ ਖਾਲੀ ਹੱਥ ਨਹੀਂ ਆਇਆ ਸੀ। ਉਹ ਇੰਨਾ ਕਮਾਲ ਦਾ ਸ਼ਿਕਾਰੀ ਸੀ ਕਿ ਬਸ ਥੋੜ੍ਹਾ ਜਿਹਾ ਖੜਕਾ ਸੁਣ ਲੈਂਦਾ, ਪੱਤਿਆਂ ਦੇ ਪਿੱਛੇ ਖੜ੍ਹੇ ਸ਼ਿਕਾਰ ਨੂੰ ਵੀ ਮਾਰ ਦਿੰਦਾ ਸੀ। ਉਹ ਸਮਝ ਜਾਂਦਾ ਸੀ ਕਿ ਜਾਨਵਰ ਕਿੱਧਰ ਹੈ, ਬਿਨਾਂ ਨਿਸ਼ਾਨਾ ਸਾਧੇ ਤੀਰ ਚਲਾਉਂਦਾ ਅਤੇ ਜਾਨਵਰ ਨੂੰ ਢੇਰ ਕਰ ਦਿੰਦਾ। ਉਸਨੇ ਸੋਚਿਆ ਕਿ ਇਹ ਕਲਾ ਮੈਂ ਆਪਣੇ ਬੱਚੇ ਨੂੰ ਵੀ ਸਿਖਾਵਾਂ, ਟ੍ਰੇਨਿੰਗ ਦੇ ਦੇਵਾਂ, ਇਸ ਨੂੰ ਵੀ ਆਪਣੀ ਤਰ੍ਹਾਂ ਨਿਪੁੰਨ ਸ਼ਿਕਾਰੀ ਬਣਾ ਦੇਵਾਂ। ਬੱਚਾ ਆਪਣੇ ਬਾਪ ਤੋਂ ਬਹੁਤ ਇੰਪ੍ਰੈਸ ਹੋਇਆ। ਉਹ ਵੀ ਸ਼ਿਕਾਰ ਵਿੱਚ ਰੁਚੀ ਲੈਣ ਲੱਗਿਆ। ਬੱਚਾ ਸਾਰਾ ਦਿਨ ਆਪਣੇ ਪਿਤਾ ਦੀਆਂ ਸਿਫਤਾਂ ਕਰਦਾ ਕਿ ਪਿਤਾ ਜੀ ਤਾਂ ਆਵਾਜ਼ ਸੁਣ ਕੇ ਹੀ ਮਾਰ ਦਿੰਦੇ ਹਨ, ਇੰਨੇ ਕਮਾਲ ਦੇ ਸ਼ਿਕਾਰੀ ਹਨ। ਇੱਕ ਦਿਨ ਸ਼ਿਕਾਰੀ ਆਪਣੇ ਬੱਚੇ ਨੂੰ ਘਰ ਛੱਡ ਕੇ ਇਕੱਲਾ ਹੀ ਸ਼ਿਕਾਰ ਖੇਡਣ ਚਲਾ ਗਿਆ। ਬੱਚਾ ਹਲੇ ਸੌਂ ਰਿਹਾ ਸੀ। ਉਸ ਦਿਨ ਹਲਕੀ ਹਲਕੀ ਬਾਰਿਸ਼ ਹੋਈ ਸੀ। ਜੰਗਲ ਦਾ ਨਜ਼ਾਰਾ ਬਹੁਤ ਸੋਹਣਾ ਸੀ, ਪਰ ਇਸ ਨੂੰ ਤਾਂ ਆਪਣੇ ਸ਼ਿਕਾਰ ਤੱਕ ਮਤਲਬ ਸੀ। ਉਸਨੇ ਇੱਕ ਹਿਰਨ ਦਾ ਬੱਚਾ ਘੁੰਮਦਾ ਦੇਖਿਆ, ਤੀਰ ਮਾਰਿਆ ਅਤੇ ਉਸ ਬੱਚੇ ਨੂੰ ਮਾਰ ਦਿੱਤਾ। ਹਿਰਨ ਦੇ ਬੱਚੇ ਦੀ ਮਾਂ ਭੱਜੀ ਆਈ। ਉਸ ਨੂੰ ਸ਼ਿਕਾਰੀ ਦਾ ਡਰ ਨਹੀਂ ਸੀ। ਉਹ ਆਪਣੇ ਬੱਚੇ ਨੂੰ ਬਚਾਉਣ ਆ ਗਈ। ਆਪਣੇ ਬੱਚੇ ਨੂੰ ਚੱਟਣ ਲੱਗੀ। ਸ਼ਿਕਾਰੀ ਨੇ ਦੇਖਿਆ ਇੱਕ ਹੋਰ ਸ਼ਿਕਾਰ ਮਿਲ ਗਿਆ। ਉਸਨੇ ਤੀਰ ਚਲਾਇਆ। ਉਹ ਮਾਂ ਜੋ ਆਪਣੇ ਬੱਚੇ ਦੇ ਦੁੱਖ ਵਿੱਚ ਟੁੱਟੀ ਹੋਈ ਸੀ, ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਇਸ ਸ਼ਿਕਾਰੀ ਨੇ ਉਸ ਨੂੰ ਵੀ ਤੀਰ ਮਾਰ ਕੇ ਮਾਰ ਦਿੱਤਾ। ਅਚਾਨਕ ਹੀ ਸ਼ਿਕਾਰੀ ਨੇ ਇੱਕ ਹੋਰ ਆਵਾਜ਼ ਸੁਣੀ। ਝਾੜੀਆਂ ਦੇ ਹਿੱਲਣ ਦੀ ਆਵਾਜ਼ ਆਈ। ਉਸਨੇ ਸੋਚਿਆ ਕਿ ਲੱਗਦਾ ਇੱਕ ਹੋਰ ਹਿਰਨ ਝਾੜੀ ਦੇ ਪਿੱਛੇ ਹੈ। ਉਹ ਦਿਲ ਹੀ ਦਿਲ ਖੁਸ਼ ਹੋਇਆ ਕਿ ਅੱਜ ਤਾਂ ਤਿੰਨ ਸ਼ਿਕਾਰ ਮਿਲ ਗਏ। ਉਸਨੇ ਤੀਰ ਛੱਡਿਆ। ਤੀਰ ਜਾ ਕੇ ਨਿਸ਼ਾਨੇ ਤੇ ਵੀ ਲੱਗ ਗਿਆ। ਆਵਾਜ਼ ਦਰਦ ਦੀ ਆਈ, ਇੱਕ ਚੀਕ ਦੀ ਆਈ, ਲੇਕਿਨ ਉਹ ਆਵਾਜ਼ ਕਿਸੇ ਜਾਨਵਰ ਦੀ ਨਹੀਂ ਸੀ, ਆਵਾਜ਼ ਇਨਸਾਨ ਦੀ ਸੀ। ਸ਼ਿਕਾਰੀ ਦੌੜ ਕੇ ਉਸ ਦਿਸ਼ਾ ਵਿੱਚ ਗਿਆ ਅਤੇ ਜਾ ਕੇ ਦੇਖਦਾ ਕਿ ਉੱਥੇ ਉਸ ਦਾ ਆਪਣਾ ਬੱਚਾ ਜ਼ਮੀਨ ਉੱਪਰ ਮਰਿਆ ਪਿਆ ਸੀ। ਉਹ ਬੱਚਾ ਜੋ ਆਪਣੇ ਬਾਪ ਨੂੰ ਲੱਭਦਾ ਜੰਗਲ ਵਿੱਚ ਆ ਗਿਆ। ਸ਼ਿਕਾਰੀ ਨੂੰ ਜੋ ਕਲਾ ਆਉਂਦੀ ਸੀ, ਉਸ ਕਲਾ ਨੇ ਉਸ ਦੇ ਆਪਣੇ ਹੀ ਬੱਚੇ ਦੀ ਜਾਨ ਲੈ ਲਈ। ਸ਼ਿਕਾਰੀ ਸੁੰਨ ਜਿਹਾ ਹੋ ਗਿਆ। ਅਚਾਨਕ ਹੀ ਉਸ ਨੂੰ ਇੱਕ ਹੋਰ ਆਵਾਜ਼ ਸੁਣਾਈ ਦਿੱਤੀ। ਆਵਾਜ਼ ਕਹਿ ਰਹੀ ਸੀ ਕਿ ਪਤਾ ਲੱਗਿਆ ਕਿ ਕੀ ਹੁੰਦਾ ਹੈ ਜਦੋਂ ਕੋਈ ਆਪਣਾ ਅੱਖਾਂ ਸਾਹਮਣੇ ਦਮ ਤੋੜਦਾ ਹੈ। ਥੋੜ੍ਹੀ ਦੇਰ ਪਹਿਲੇ ਉਸ ਸ਼ਿਕਾਰੀ ਨੇ ਹਿਰਨ ਦੇ ਬੱਚੇ ਨੂੰ ਮਾਰਨ ਤੋਂ ਬਾਅਦ ਉਸ ਦੀ ਮਾਂ ਨੂੰ ਵੀ ਮਾਰ ਦਿੱਤਾ ਸੀ।
ਅਤੇ ਹੁਣ ਉਸ ਦੀਆਂ ਅੱਖਾਂ ਸਾਹਮਣੇ ਉਸ ਦਾ ਆਪਣਾ ਬੱਚਾ ਦਮ ਤੋੜ ਚੁੱਕਿਆ ਸੀ। ਫਿਰ ਉਸਨੇ ਇੱਕ ਹੋਰ ਖੜਕਾ ਸੁਣਿਆ ਝਾੜੀ ਦੇ ਪਿੱਛੇ, ਪਰ ਇਸ ਵਾਰ ਹਿਰਨ ਨਹੀਂ ਸੀ, ਇਸ ਵਾਰ ਟਾਈਗਰ ਸੀ। ਉਸਨੇ ਆ ਕੇ ਸਿੱਧਾ ਸ਼ਿਕਾਰੀ ਉੱਪਰ ਅਟੈਕ ਕਰ ਦਿੱਤਾ ਅਤੇ ਸ਼ਿਕਾਰੀ ਨੂੰ ਵੀ ਮਾਰ ਦਿੱਤਾ। ਕਹਾਣੀ ਛੋਟੀ ਜਿਹੀ ਹੈ, ਪਰ ਸਾਨੂੰ ਇਹ ਸਿਖਾਉਂਦੀ ਹੈ ਕਿ ਕਰਮਾਂ ਦਾ ਫਲ ਸਮਾਂ ਪਾ ਕੇ ਸਾਨੂੰ ਹੀ ਮਿਲਦਾ ਹੈ। ਚੰਗੇ ਕਰਮ ਕਰਾਂਗੇ ਤਾਂ ਚੰਗਾ ਮਿਲੇਗਾ, ਅਗਰ ਬੁਰੇ ਕੰਮ ਕਰਾਂਗੇ ਤਾਂ ਬੁਰਾ ਫਲ ਮਿਲੇਗਾ। ਕਰਮਾਂ ਦਾ ਫਲ ਸਾਨੂੰ ਉਸ ਤਰ੍ਹਾਂ ਹੀ ਲੱਭ ਲੈਂਦਾ ਹੈ ਜਿਵੇਂ ਇੱਕ ਗਾਵਾਂ ਦਾ ਬੱਚਾ ਗਾਵਾਂ ਦੇ ਝੁੰਡ ਵਿੱਚੋਂ ਆਪਣੀ ਮਾਂ ਨੂੰ ਲੱਭ ਲੈਂਦਾ ਹੈ। ਦੋਸਤੋ, ਫਿਰ ਮਿਲਦੇ ਹਾਂ ਇੱਕ ਹੋਰ ਕਹਾਣੀ ਨਾਲ, ਤਦ ਤੱਕ ਖੁਸ਼ ਰਹੋ।